ਮਸ਼ਹੂਰ ਪੰਜਾਬੀ ਗਾਇਕ Arjan Dhillon, ਜੋ ਕਿ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ ਹੈ, ਉਸ ਦਾ ਨਾਮ ਪਾਕਿਸਤਾਨੀ ਕੁੜੀ mehnoor ਨਾਲ ਜੋੜ ਕੇ ਕਾਫੀ ਟਰੋਲ ਕੀਤਾ ਜਾ ਰਿਹਾ ਹੈ, ਕਿਉਂਕਿ Arjan Dhillon ਨੇ ਆਪਣੇ ਗਾਣੇ ਦੇ ਵਿੱਚ ਵੀ ਉਸ ਦਾ ਜ਼ਿਕਰ ਕੀਤਾ ਹੈ। ਪਰਲੇ ਪੰਜਾਬ ਆਲੀ ਪੁੱਛੇ mehnoor, ਵਾਹਗੇ ਤੋਂ ਪਿੰਡ ਤੁਹਾਡਾ ਕਿੰਨਾ ਕੁ ਦੂਰ, ਸੁਣਿਓ ਹਜੂਰ ਸੁਣਿਓ ਹਜੂਰ। ਤੇ ਲੋਕਾਂ ਵੱਲੋਂ mehnoor ਨੂੰ Arjan Dhillon ਦੀ ਗਰਲਫ੍ਰੈਂਡ ਦੱਸਿਆ ਜਾ ਰਿਹਾ ਹੈ। ਤੇ ਹਾਲ ਹੀ ਦੇ ਵਿੱਚ mehnoor ਵੱਲੋਂ ਆਪਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਇੱਕ ਹੋਰ ਮੁੰਡੇ ਨਾਲ ਜਿਹੜੀ ਫੋਟੋ ਸ਼ੇਅਰ ਕੀਤੀ ਜਾਂਦੀ ਹੈ ਤੇ ਲੋਕਾਂ ਵੱਲੋਂ mehnoor ਨੂੰ ਕਾਫੀ ਭੱਦੀ ਕਮੈਂਟਬਾਜ਼ੀ ਕੀਤੀ ਜਾ ਰਹੀ ਹੈ ਤੇ ਅਰਜਨ ਬਾਰੇ ਕਿਹਾ ਜਾ ਰਿਹਾ ਹੈ ਕਿ Arjan Dhillon ਦਾ ਦਿਲ ਟੁੱਟ ਗਿਆ ਹੈ। ਤੇ mehnoor ਵੱਲੋਂ ਫੋਟੋ ਦੇ ਥੱਲੇ ਲਿਖਿਆ ਗਿਆ ਹੈ ਅਪ ਕਲੋਜ਼ ਐਂਡ ਪਰਸਨਲ, ਤੇ Arjan Dhillon ਵੱਲੋਂ ਉਸ ਫੋਟੋ ਨੂੰ ਲਾਈਕ ਵੀ ਕੀਤਾ ਗਿਆ ਹੈ। ਤੇ ਹੁਣ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ Arjan Dhillon ਦੀ ਸਹੇਲੀ mehnoor ਕਿਸੇ ਹੁਣ ਹੋਰ ਦੀ ਹੋਣ ਜਾ ਰਹੀ ਹੈ, ਪਰ ਇਸ ਗੱਲ ਦੀ ਅਸਲ ਸੱਚਾਈ Arjan Dhillon ਖੁਦ ਹੀ ਜਾਣਦਾ ਹੈ। ਤੇ ਲੋਕਾਂ ਵੱਲੋਂ mehnoor ਦੀ ਫੋਟੋ ਥੱਲੇ ਕਾਫੀ ਕਮੈਂਟਬਾਜ਼ੀ ਕੀਤੀ ਗਈ ਹੈ। ਕਮੈਂਟਾਂ ਦੇ ਵਿੱਚ ਕਿਹਾ ਗਿਆ, ਮੋਟਰ ਤੇ ਵੱਜਦੀ ਆ ਟੇਪ ਸੁਣਦੀ, ਨਵਾਂ ਨਵਾਂ ਦਿਲ ਟੁੱਟਿਆ ਏ ਸ਼ੋਰ ਦਾ, ਮੈਂ ਅਰਜਨ ਦਾ ਦੋਸਤ ਬੋਲਦਾ, ਇਹਨੇ ਹਾਰਪਿਕ ਪੀ ਲਿਆ। ਨੈਕਸਟ ਕਮੈਂਟ ਦੇ ਵਿੱਚ ਸੈਡ ਈਪੀ ਸੂਨ। ਤੇ ਨੈਕਸਟ ਕਮੈਂਟ ਦੇ ਵਿੱਚ ਕਿਹੜਾ ਰੱਬ ਜ਼ਿੰਮੇਵਾਰੀ ਲੈਂਦਾ ਵਿਛੜੇ ਮਿਲਾਉਣ ਦੀ। ਤੇ ਹੋਰ ਵੀ ਕਾਫੀ ਕਮੈਂਟਬਾਜ਼ੀ mehnoor ਦੀ ਫੋਟੋ ਥੱਲੇ ਲੋਕਾਂ ਵੱਲੋਂ ਕੀਤੀ ਗਈ, ਪਰ ਇਸ ਗੱਲ ਦੀ ਅਸਲ ਸੱਚਾਈ ਜਿਹੜੀ Arjan Dhillon ਖੁਦ ਹੀ ਜਾਣਦਾ ਹੈ। ਤੇ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਹੋਰ ਪੰਜਾਬੀ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।